ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ ਸੁਖਪਾਲ ਖਹਿਰਾ ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ ਸੁਖਪਾਲ ਖਹਿਰਾ ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਜੀ, ਇੱਕ ਹੀ ਗੱਲ ਹੈ ਭੈਣ ਜੀ, ਤੁਸੀਂ ਇਹ ਗੱਲ ਕਹੀ ਹੈ, ਸਾਡਾ ਜਦੋਂ ਇੰਜਣ ਤਕੜਾ ਹੈ, ਡੱਬਿਆਂ ਦੀ ਕੋਈ ਪਰਵਾਹ ਹੀ ਨਹੀਂ, ਇਹ ਕੋਈ ਗੱਲ ਹੀ ਨਹੀਂ, ਕਦੇ ਸਿੱਖੀ ਨਹੀਂ। ਜਿੱਥੇ ਖੜ ਗਏ, ਜਿੱਥੇ ਖੜੇ ਆਂਗੇ, ਠੋਕ ਕੇ ਖੜੇ ਆਂਗੇ, ਸਾਰਾ ਕੁਝ ਕੀਤਾ ਹੈ ਸਾਰਾ ਜਿਹੜਾ ਹੈ। ਹੁਣ ਬੇਨਤੀ ਕਰਾਂਗੇ ਕਿ ਸਰਦਾਰ
ਸਾਡੇ ਸੂਬਾ ਕਾਂਗਰਸ ਦੇ ਪ੍ਰਧਾਨ, ਮੇਰਾ ਨੌਜਵਾਨ ਅਣਥੱਕ ਬੇਟਾ ਰਾਜਾ ਵੜਿੰਗ ਜੀ, ਔਰ ਸਾਡੇ ਪੂਰੇ ਪੰਜਾਬ ਦੀ ਆਵਾਜ਼, ਪੰਜਾਬ ਦੇ ਸਾਰੇ ਵਰਗਾਂ ਦੀ ਆਵਾਜ਼, ਔਰ ਇਹ ਜਿਹੜੇ ਤਾਕਤਾਂ, ਸ਼ਕਤੀਆਂ, ਜੇਲ੍ਹਾਂ, ਡੰਡਿਆਂ, ਚੀਜ਼ਾਂ ਨੂੰ ਪਿੱਛੇ ਧੱਕ ਕੇ ਲੋਕਾਂ ਨਾਲ ਖੜਨ ਵਾਲੀ ਆਵਾਜ਼ ਸਾਡੇ ਅੱਜ ਲੋਕ ਸਭਾ ਦੇ ਉਮੀਦਵਾਰ ਸੁਖਪਾਲ ਜੀ ਹੈ, ਔਰ ਮੇਰਾ ਛੋਟਾ ਬੱਚਾ ਗੋਲਡੀ ਜੀ, ਜਿਹੜੇ ਹਮੇਸ਼ਾ ਯੂਨੀਵਰਸਿਟੀ ਤੋਂ ਲੈ ਕੇ, ਮੈਂ ਤਾਂ ਮੈਨੂੰ ਪਤਾ ਬਹੁਤ ਕੁਝ ਦੇਖਿਆ, ਮੈਂ ਸਾਰਿਆਂ ਨੂੰ ਨਾਲ ਹੀ ਦੇਖਿਆ। ਇਹ ਸਾਰਿਆਂ ਥਾਵਾਂ ਤੋਂ ਆ ਕੇ ਤੇ ਆ ਬੱਚੀ ਸਾਡੀ ਜਿਹੜੀ ਬੈਠੀ ਹੈ ਸਾਡੇ ਨਾਲ ਹੀ, ਜਿਹੜੇ ਆਪਣੇ ਬੈਠੇ ਆ, ਆਪਣੇ ਧੀਮਾਨ ਸਾਹਿਬ ਦੇ ਬੇਟੇ ਵੀ ਬੈਠੇ ਆ, ਆ ਸਾਡੀ ਮੋਗੇ ਤੋਂ ਆਈ ਬੈਠੀ ਹੈ, ਸਾਡੇ ਆਪਣੇ ਸੰਦੀਪ ਜੀ ਬੈਠੇ ਨੇ, ਆ ਸਾਡੀ ਭਦੌੜ ਵਾਲੀ ਬੀਬੀ ਬੈਠੀ ਹੈ, ਤੇ ਸਾਰੇ ਹੀ ਨੌ ਲਾਈਨ ਚ ਪੈ ਗਏ ਤਾਂ ਲੰਬਾ ਚੱਕਰ ਹੋ ਜਾਊਗਾ। ਪੰਮੀ ਸਿਵੀਆ ਜੀ ਬੈਠੇ ਐ, ਸਾਰਿਆਂ ਜਾਣਦੀਆਂ ਪਿੱਛੇ ਤੇ ਸਾਹਮਣੇ ਖੜੇ ਭੈਣੋ ਤੇ ਭਰਾਵੋ, ਬਹੁਤ ਸਾਰਿਆਂ ਨੇ ਪਿਛਲਾ ਸਮਾਂ ਦੇਖਿਆ ਹੋਣਾ ਤੇ ਬਹੁਤ ਸਾਰੇ ਜਿਹੜੇ ਉਸ ਤੋਂ ਬਾਅਦ ਜੰਮੇ ਜਿਨ੍ਹਾਂ ਨੇ ਸਮਾਂ ਨਹੀਂ ਦੇਖਿਆ ਹੋਣਾ। ਆ ਧੌਲੇ ਵਾਲੇ ਵੀ ਬੈਠੇ ਆ ਮੇਰੇ ਸਾਹਮਣੇ, ਮੈਂ ਦੇਖ ਰਹੀ ਹਾਂ ਬਰਨਾਲੇ ਵਾਲੇ ਜੀ ਥੋੜੇ ਸਾਰੇ। ਇਸ ਪੰਜਾਬ ਦੀ ਧਰਤੀ ਤੇ ਤੇ ਖਾਸ ਤੌਰ ਤੇ ਜਿਹੜਾ ਆਪਣਾ ਖਿੱਤਾ ਹੈ, ਇੱਥੇ ਸਭ ਤੋਂ ਵੱਧ ਕਰੜਾਈ ਜ਼ੁਲਮਾਂ ਦੀ ਇੱਥੇ ਹੋਈ ਹੈ, ਔਰ ਸਭ ਤੋਂ ਵੱਧ ਬਹਾਦਰੀ ਨਾਲ ਸਾਡੇ ਇੱਥੋਂ ਦੇ ਖੂਨ ਨੇ ਮੋੜਵਾਂ ਜਵਾਬ ਦੇ ਕੇ, ਚਾਹੇ ਅੰਗਰੇਜ਼ ਇੱਥੋਂ ਭਜਾਏ, ਚਾਹੇ ਕੋਈ ਹੋਰ ਸ਼ਕਤੀਆਂ ਆਈਆਂ ਭਜਾਏ। ਇਹ ਵੀ ਇੱਥੇ ਦੇਖਿਆ ਕਿ ਅੱਤਵਾਦ ਦਾ ਦੌਰ ਜਦੋਂ ਆਇਆ ਸੀ, ਕੌਣ ਲੋਕ ਸੀ, ਕਿੱਥੇ ਫਿਰਦੇ ਸੀ।
ਕਦੇ ਮੈਂ ਤਾਂ ਬਹੁਤ ਕੁਝ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਔਰ ਅੱਜ ਮੈਂ ਮਾਣ ਮਹਿਸੂਸ ਕਰ ਰਿਹਾ ਜਿਹੜੀ ਬੈਠੀ ਹੈ ਨਾ ਸਾਡੇ ਮੂਹਰੇ ਲੀਡਰਾਂ ਦੀ ਲਾਈਨ, ਇਹ ਲੀਡਰ ਨੇ ਪਰ ਮੇਰੇ ਰਿਸ਼ਤੇ ਦੇ ਵਿੱਚ ਬੱਚੇ ਨੇ। ਮੈਂ ਰਾਜੇ ਵੜਿੰਗ ਨੂੰ ਦੇਖਿਆ ਕਿਵੇਂ ਇਹ ਇੱਕ ਵਰਕਰ ਦੇ ਤੌਰ ਤੇ ਦਰੀਆਂ ਵਿਛਾਉਣ ਤੋਂ ਲੈ ਕੇ ਸੈਂਟਰ ਤੱਕ ਜਾ ਪਹੁੰਚਿਆ। ਸ਼ਿਕਵਾ ਨਹੀਂ ਕੀਤਾ ਕਦੇ ਵੀ ਮੈਨੂੰ ਤੁਹਾਡਾ ਕਿਉਂ ਦਿੱਤਾ, ਮੈਨੂੰ ਤੂੰ ਐਂ ਕਿਉਂ ਕਰਤਾ, ਮੈਨੂੰ ਫਲਾਣਾ ਕਿਉਂ ਕਰਤਾ। ਇਹੀ ਆ ਖਹਿਰਾ। ਇਹਨਾਂ ਦਾ ਵੀ ਪਹਿਲਾ ਟਿਕਟ ਮੈਂ ਇੱਕ ਉਹਦਾ ਬੰਦਾ ਗੁਰਸੰਤ ਕਟਾ ਕੇ ਇਹਨੂੰ ਦਵਾ ਕੇ ਲਿਆਈ, ਤੇ ਆ ਵੀ ਆਪਣੇ ਜਿਵੇਂ ਖਹਿਰਾ ਹੈ, ਪਹਿਲੀ ਵਾਰ ਅੱਜ ਖੁਸ਼ਕਿਸਮਤੀ ਹੈ ਮੇਰੀ, ਇਹਨੂੰ ਜੁਆਇਨ ਉੱਥੇ AICC ਚ ਕਰਾ ਕੇ ਲਿਆਈ। ਲੇਕਿਨ ਨਾਲ ਇੱਕ ਗੱਲ ਕਹੀ ਸੀ ਤੇ ਮੈਨੂੰ ਪਤਾ ਨਹੀਂ ਮੀਡੀਆ ਵਾਲਾ ਖੜਾ ਕੋਈ ਨਹੀਂ ਖੜਾ, ਮੈਂ ਗੋਲ ਗੋਲ ਲਫ਼ਜ਼ਾਂ 'ਚ ਕਹਿ ਦੂੰ, ਹੋਰ ਨਹੀਂ ਤਰੀਕੇ ਨਾਲ ਕਹਿੰਦੀ। ਮੈਂ ਕਿਹਾ ਦੇਖੀ ਹੱਦਾਂ ਨਾ ਟੱਪੀ। ਇੱਕ ਦੋ ਪਾਸਿਆਂ ਤੇ ਆ ਕੇ ਕਈ ਵਾਰੀ ਬਹੁਤ ਬੋਲ ਜਾਂਦੇ ਆ, ਫਿਰ ਪਿੱਛੇ ਮੁੜਨਾ ਔਖਾ ਹੋ ਜਾਂਦਾ ਹੈ। ਲੇਕਿਨ ਇਸ ਦਾ ਸਲੀਕਾ ਇਹੋ ਜਿਹਾ ਹੈ, ਇਹਦੇ ਤੱਥ ਇਹੋ ਜਿਹੇ ਹੁੰਦੇ ਆ, ਇਹ ਨਬਜ ਇਹੋ ਜਿਹੀ ਫੜਦਾ ਹੈ ਜਿਹੜੀ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਲੜਨ ਵਾਲਾ ਕੌਣ ਹੈ। ਅਸੀਂ ਲੜ ਲਈਆਂ ਅੱਤਵਾਦ ਦੀਆਂ ਲੜਾਈਆਂ, ਅਸੀਂ ਜਵਾਕਾਂ ਨੂੰ ਵੀ ਮਾਰਤਾ। ਲੋਕ ਤਾਂ ਮਾੜੇ ਜਿਹੇ MLA ਵਜ਼ੀਰ ਬਣ ਜਾਂਦੇ ਆ, ਆਪਦੇ ਪੁੱਤਾਂ ਧੀਆਂ ਨੂੰ ਕੁਛ ਬਣਾਤਾ, ਚੇਅਰਮੈਨ ਬਣਾਤਾ, ਜ਼ਮੀਨਾਂ ਬਣਾਤੀਆਂ, ਕੋਠੀਆਂ ਬਣਾਤੀਆਂ। ਆਹ ਖੜੀ ਹੈ, ਤੁਸੀਂ ਜਾਣਦੇ ਹੋ ਨਾ, ਮੈਂ ਪਬਲਿਕ 'ਚ ਖੜ ਕੇ ਗੱਲ ਕਰਨ ਵਾਲੀ ਹਾਂ। ਮਾਂ ਪਿਓ ਨੇ ਸਾਰਾ ਕੁਛ ਲਾਤਾ, ਕੱਖ ਨਹੀਂ ਬਣਾਇਆ। ਮੈਂ ਸਾਰੀ ਉਮਰ ਲਾਤੀ, ਮੈਂ ਕੀ ਨਹੀਂ ਕਰ ਸਕਦੀ ਸੀ 50 ਸਾਲ ਦੇ ਵਿੱਚ। ਮੈਂ ਵੀ ਮੁੰਡਾ MLA ਵਜ਼ੀਰ ਬਣਾਇਆ ਹੁੰਦਾ। ਮੈਂ ਜੇਲ੍ਹ 'ਚ ਤਾਂ ਲੈ ਗਈ ਇਹਨਾਂ ਜਵਾਕਾਂ ਨੂੰ, ਧੀ ਦੇ ਪੁੱਤ ਨੂੰ ਇੰਦਰਾ ਜੀ ਵਾਸਤੇ, ਅੱਤਵਾਦ ਤਾਂ ਲੈ ਗਈ। ਅੱਜ ਆ ਤੁਹਾਡੇ ਵਾਂਗੂ ਵਰਕਰ ਬਣਿਆ ਖੜਾ, ਮੈਂ ਕੁਛ ਨਹੀਂ ਬਣਾਇਆ। ਆਹ ਸਾਰੇ ਬੱਚਿਆਂ ਨੂੰ ਮੌਕਾ ਮਿਲਿਆ। ਲੇਕਿਨ ਅੱਜ ਗੋਲਡੀ ਮੈਂ ਖੁਸ਼ ਹਾਂ ਤੇਰੀ ਗੱਲ ਤੋਂ, ਤੂੰ ਵੀ ਇੱਕ ਵੱਡੱਪੜ, ਮੈਨੂੰ ਵੀ ਯਾਦ ਆ ਯੂਨੀਵਰਸਿਟੀ ਸਾਰੀ ਰਾਤ ਮੈਂ ਸੁੱਤੀ ਨਹੀਂ ਸੀ ਜਦੋਂ ਜਿਤਾਇਆ, ਸੁਖਬੀਰ ਉਹਨਾਂ ਦਾ ਮੂੰਹ ਮੋੜਿਆ ਜਦੋਂ। ਅੱਜ ਇਹ ਲੜਾਈ ਜਿਹੜੀ ਆਪਣੀ ਹੈਗੀ ਹੈ, ਇਹ ਇਕੱਲੀ ਰਾਹੁਲ ਗਾਂਧੀ ਜੀ ਦੀ ਲੜਾਈ ਨਹੀਂ, ਇਹ ਇਕੱਲੀ ਕਾਂਗਰਸ ਦੀ ਲੜਾਈ ਨਹੀਂ, ਇਹ ਦੇਸ਼ ਨੂੰ ਮਾਰਨ ਵਾਲੇ, ਪੱਟਣ ਵਾਲਿਆਂ ਦੀ, ਸਾਨੂੰ ਤੋੜਨ ਵਾਲਿਆਂ ਦੀ, ਉਹਨਾਂ ਦੀ ਲੜਾਈ ਹੈ। ਅੱਤਵਾਦ ਵਰਗੀ ਵੀ ਹੈ। ਆਪਾਂ ਨੂੰ ਫੇਰ ਦੇਸ਼ ਤੋਂ ਕੱਢਣ ਨੂੰ ਫਿਰਦੇ ਆ, ਆਪਾਂ ਇੱਥੇ ਚੱਲਣਾ। ਲੰਬੀ ਮੈਂ ਸਪੀਚ ਨਹੀਂ ਕਰਦੀ ਕਿਉਂਕਿ ਅੱਜ ਵਕਤ ਨਹੀਂ, ਬੜੀ ਦੇਰ ਦੇ ਬੈਠੋ ਤੱਕ ਤੁਸੀਂ। ਆਹ ਦੋ ਤਿੰਨ, ਇੱਕ ਤਾਂ ਤੁਹਾਨੂੰ ਪਤਾ ਹੈ, ਇੱਕ ਤਾਂ ਪਤਾ ਨਹੀਂ ਮਾਨਾ ਨਹੀਂ ਸਾਡਾ, ਇੱਕ ਵੱਡਾ ਮਾਨ, ਇੱਕ ਛੋਟਾ ਮਾਨ, ਦੋ ਮਾਨ ਤੁਰੇ ਫਿਰਦੇ ਨੇਗੇ। ਇਹ ਮਾਨ ਹੀ ਨਹੀਂ ਹੈਗੇ, ਕਿਸੇ ਨੂੰ ਨਹੀਂ ਮਾਨ ਹੈਗੇ, ਇੱਕ ਦੂਜੇ ਤੋਂ ਚੱਕਵੇਂ। ਹੁਣ ਜਿਹੜਾ ਸਿਮਰਨਜੀਤ ਮਾਨ ਹੈ, ਚਲੋ ਮੇਰੇ ਭਰਾਵਾਂ ਵਰਗਾ ਗੁਰਸਿੱਖ ਹੈ, ਚੰਗਾ, ਮੈਂ ਉਹਦੀ ਕੋਈ ਨਿੱਜੀ ਤੌਰ ਤੇ ਕੁਛ ਨਹੀਂ ਉਹਨੂੰ ਕਹਿਣਾ ਚਾਹੁੰਦੀ, ਬੜਾ ਸਮਝਦਾਰ ਹੈ। ਔਰ ਪੰਜਾਬ ਦੇ ਲੋਕਾਂ ਨੇ ਵੀ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿਹਾ ਨਾ, ਵੱਡੀਆਂ ਦੇ ਹੁਣੇ ਯਾਦ ਹੋਊ, ਆ ਬੱਚਿਆਂ ਤਾਂ ਮਗਰਲਾ ਤਮਾਸ਼ਾ ਜੇ ਦੇਖਿਆ, ਪਹਿਲਾਂ ਨਹੀਂ ਦੇਖਿਆ ਇਹਨਾਂ ਨੂੰ ਕੁਛ ਲੜਾਈਆਂ ਕੋਲ। ਉਸ ਵੇਲੇ 13 ਸੀਟਾਂ ਸੀਗੀਆਂ ਪਾਰਲੀਮੈਂਟ ਤੇ, 13 ਹੀ ਜਿਤਾ ਕੇ ਜ਼ਿਲ੍ਹਾ।